ਤੈਨੂੰ ਤਲੀਆਂ ਤੇ ਚੋਗ ਮੈਂ ਚੁਗਾਵਾਂ ਜੱਟਾ ਵੇ, ਜਦ ਰੁੱਸ ਜਾਏਂ ਨਾਲ ਪਿਆਰ ਦੇ ਮਨਾਵਾਂ ਜੱਟਾ ਵੇ। ਗੱਲ ਕਦੇ ਵੀ ਨਾ ਕੀਤੀ ਨਖਰੇ ਦੇ ਮੁੱਲ ਦੀ, ਮਹਿੰਗਿਆਂ ਸੂਟਾਂ ਤੇ ਜੱਟੀ ਕਦੇ ਵੀ ਨਾ ਡੁੱਲਦੀ। ਸਬਰ ਦੇ ਨਾਲ ਭਰੀ ਹੋਈ ਕਿਸੇ ਸੱਚੇ ਜਿਹੇ ਫਕੀਰ ਵਰਗੀ। ਠੰਡੇ ਜਿਹੇ ਸੁਭਾਅ ਦੀ ਜੱਟੀ ਤੇਰੀ ਵੇ ਜੰਮੂ ਕਸ਼ਮੀਰ ਵਰਗੀ। ਲੱਭਣੀ ਨਾ ਦੁਨੀਆ ਤੇ ਕੋਈ ਹੋਰ ਵੇ ਤੈਨੂੰ ਤੇਰੀ ਹੀਰ ਵਰਗੀ। ਠੰਡੇ ਜਿਹੇ ਸੁਭਾਅ ਦੀ ਜੱਟੀ ਤੇਰੀ ਵੇ ਜੰਮੂ ਕਸ਼ਮੀਰ ਵਰਗੀ। ਭੱਜ ਭੱਜ ਕੰਮ ਕਰਾਂ ਬਿਜਲੀ ਦੇ ਵਾਂਗ ਫਿਰਦੀ, ਭੁੱਲ ਕੇ ਵੇ ਆਪਣੇ ਆਪ ਨੂੰ ਸਾਰੇ ਟੱਬਰ ਦਾ ਪੂਰਾ ਮੈਂ ਖਿਆਲ ਰੱਖਦੀ। ਮਾਪਿਆਂ ਤੋਂ ਵੱਧ ਬੇਬੇ ਬਾਪੂ ਜੀ ਨੂੰ ਚਾਹੁੰਦੀ ਵੇ, ਮੱਥੇ ਵੱਟ ਪਾਏ ਬਿਨਾਂ ਰੋਟੀਆਂ ਪਕਾਉਂਦੀ ਵੇ। ਸਾਰੇ ਟੱਬਰ ਨੂੰ ਰੱਖਦੀ ਆਂ ਜੋੜ ਕੇ ਮੈਂ ਸੋਨੇ ਦੀ ਜੰਜੀਰ ਵਰਗੀ। ਠੰਡੇ ਜਿਹੇ ਸੁਭਾਅ ਦੀ ਜੱਟੀ ਤੇਰੀ ਵੇ ਜੰਮੂ ਕਸ਼ਮੀਰ ਵਰਗੀ। ਲੱਭਣੀ ਨਾ ਦੁਨੀਆ ਤੇ ਕੋਈ ਹੋਰ ਵੇ ਤੈਨੂੰ ਤੇਰੀ ਹੀਰ ਵਰਗੀ। ਠੰਡੇ ਜਿਹੇ ਸੁਭਾਅ ਦੀ ਜੱਟੀ ਤੇਰੀ ਵੇ ਜੰਮੂ ਕਸ਼ਮੀਰ ਵਰਗੀ। ਸੱਤ ਕੰਮ ਛੱਡ ਤੇਰੀਆਂ ਸ਼ਕੀਰੀਆਂ ਨਿਭਾਉਂਦੀ ਵੇ, ਬਾਹਰ ਤੋਂ ਨੂੰ ਦੇਖ ਖਾਨਦਾਨੀ ਧੀ ਦੀ ਪਛਾਣ ਚੰਨਾ ਆਉਂਦੀ ਵੇ। ਫੈਸ਼ਨਾਂ ਨੂੰ ਭੁੱਲ ਰੱਖਦੀ ਮੈਂ ਸਿਰ ਕੱਜ ਕੇ, ਦਰਾਣੀਆਂ ਜਠਾਣੀਆਂ ਦੇ ਨਾਲ ਕਦੇ ਵੀ ਨਾ ਲੜੀ ਵੇ ਮੈਂ ਬਾਂਹ ਕੱਢ ਕੇ। ਜਿਹਨੂੰ ਦੇਖ ਮਨ ਖੁਸ਼ ਹੋ ਜਵੇ ਮੈਂ ਉਸ ਤਸਵੀਰ ਵਰਗੀ। ਠੰਡੇ ਜਿਹੇ ਸੁਭਾਅ ਦੀ ਜੱਟੀ ਤੇਰੀ ਵੇ ਜੰਮੂ ਕਸ਼ਮੀਰ ਵਰਗੀ। ਲੱਭਣੀ ਨਾ ਦੁਨੀਆ ਤੇ ਕੋਈ ਹੋਰ ਵੇ ਤੈਨੂੰ ਤੇਰੀ ਹੀਰ ਵਰਗੀ। ਠੰਡੇ ਜਿਹੇ ਸੁਭਾਅ ਦੀ ਜੱਟੀ ਤੇਰੀ ਵੇ ਜੰਮੂ ਕਸ਼ਮੀਰ ਵਰਗੀ। ਠੰਡੇ ਜਿਹੇ ਸੁਭਾਅ ਦੀ ਜੱਟੀ ਤੇਰੀ ਵੇ ਜੰਮੂ ਕਸ਼ਮੀਰ ਵਰਗੀ।